ਮੈਂਬਰ ਸਹਿਬਾਨ ਸਰਪੰਚ ਸਾਹਿਬ ਅੱਜ ਆ ਪਹਾੜੀਆਂ اڈੇ ਦੇ ਹਾੜੀਆਂ ਪਿੰਡ ਦੇ ਨਾਲ ਲੱਗਦੇ ਸਾਰੇ ਸਾਡੇ ਜਿਹੜੇ ਭੈਣ ਭਰਾ ਬਜ਼ੁਰਗ ਜਿਨ੍ਹਾਂ ਦਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਬਣਨ ਜਾ ਰਿਹਾ ਸੋ ਬਹੁਤ ਖੁਸ਼ੀ ਹੈ ਸੋ ਮੈਂ ਸਾਰਿਆਂ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਇਹ ਜਿਹੜਾ ਫਾਇਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ 10 ਲੱਖ ਦਾ ਸਿਹਤ ਲਈ ਸਾਡਾ ਮੁਫਤ ਇਲਾਜ ਵਾਸਤੇ ਮੁਫਤ ਕਾਰਡ ਬਣ ਜਾ ਰਿਹਾ ਸੋ ਸਾਰਿਆਂ ਨੂੰ ਮੈਂ ਮੁਬਾਰਕਵਾ ਦਿਨਾ ਤੇ ਬੇਨਤੀ ਕਰਦਾ ਕਿ ਹਰ ਪਰਿਵਾਰ ਦਾ ਇਹ ਜਰੂਰ ਆਪਾਂ ਕਾਰਡ ਬਣਾਉਣਾ ਸਾਰਿਆਂ ਨੇ ਕਿਉਂਕਿ ਸਾਰੇ ਆਪਾਂ ਆਮ ਆਦਮੀ ਪਾਰਟੀ ਦੇ ਸੀਨੀਅਰ ਪੀਸੀ ਮੈਂਬਰ ਹੋ ਵਰਕਰ ਹੋ ਸਰਪੰਚ ਸਾਹਿਬਾਨ ਹੋ ਬਲੌਂਗ ਪ੍ਰਧਾਨ ਸਾਹਿਬਾਨ ਹੋ ਸਾਰੇ ਆਪਾਂ ਘਰ-ਘਰ ਜਾ ਕੇ ਜਿਵੇਂ ਕਾਰਡ ਬਣਾ ਰਹੇ ਹਰ ਇੱਕ ਪਰਿਵਾਰ ਦਾ ਕੋਈ ਕਾਰਡ ਤੋਂ ਰਹਿ ਨਾ ਜਾਵੇ ਕੋਈ ਬੰਜਰ ਰਹਿ ਨਾ ਜਾਵੇ ਤਾਂ ਜੋ ਪ੍ਰਮਾਤਮਾ ਕੋਈ ਦੁੱਖਤ ਨਾ ਦੇਵੇ ਪਰ ਜੇ ਕੋਈ ਦੁੱਖ ਆ ਵੀ ਜਾਵੇ ਉਹਦਾ ਇਲਾਜ ਵਧੀਆ ਹਸਪੀਟਲ 'ਚ ਹੋਵੇ ਵਧੀਆ ਇਲਾਜ ਹੋਵੇ ਕਿਉਂਕਿ ਸਰਦਾਰਪੁਰ ਸੰਮਾਨ ਦੀ ਸਰਕਾਰ ਨੇ ਜਿਹੜੇ ਹਸਪਤਲ ਵਿੱਚ ਕਾਰਡ ਕੀਤੇ ਆ ਜਿਹੜੇ ਸਾਰੇ ਤੋਂ ਜਿਹੜੇ ਹਸਪਤਲਾਂ ਦਾ ਨਾਮ ਸੁਣ ਕੇ ਡਰ ਲੱਗਦਾ ਸੀ ਉਹਨਾਂ ਹਸਪਤਲਾਂ ਦੇ ਜੇ ਕੋਈ ਦੁੱਖ ਆ ਵੀ ਜਾਂਦਾ ਤੇ ਉਹਨਾਂ ਹਸਪਤਲ ਜਿਹੜੇ ਹਸਪਤਾਲਾਂ ਉਹਨਾਂ ਵਿੱਚ ਸਾਡਾ ਇਲਾਜ ਸਰਕਾਰਪੁਰ ਸੰਮਾਨ ਦੀ ਸਰਕਾਰ ਵੱਲੋਂ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਉਹ ਫ੍ਰੀ ਹੋਵੇਗਾ ਸੋ ਮੈਂ ਹੁਣ ਬੇਨਤੀ ਕਰਾਂਗਾ ਸਾਰੇ ਹੀ ਬਾਰ ਬਾਰ ਜਿੰਨੇ ਵੀ ਭਰਾ ਇਹ ਆ ਆਪਾਂ ਇਹ ਕਾਰਡ ਬਣਾ ਲਈਏ ਸੋ ਨਾਲ ਦੀ ਨਾਲ ਮੁੰਡਾ ਸਾਡਾ ਜਿਹੜਾ ਰਜਿਸਟ੍ਰੇਸ਼ਨ ਕਰੀ ਜਾਊਗਾ ਤੋ ਸਾਰੀ ਆਪਾਂ ਕਾਰਡ ਬਣਾਈਏ ਤੇ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਜੇ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਬਣਾਈ ਪਹਿਲਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੱਚਿਆਂ ਦੀ এডੂਕੇਸ਼ਨ ਉੱਪਰ ਚੱਕਣ ਲਈ ਹਰ ਸਕੂਲ ਦੇ ਵਿੱਚ ਜਾ ਕੇ ਜਿਹੜਾ ਵਧੀਆ ਬੈਠਣ ਦਾ ਬੰਦੋਸ਼ ਕੀਤਾ ਵਧੀਆ ਰੂਮਾਂ ਦਾ ਸਕੂਲ ਦੀ ਜਿਹੜੇ ਟੀਚਰ ਸਹਿਬਾਨ ਆ ਉਹਨਾਂ ਨੂੰ ਵਧੀਆ এডੂਕੇਸ਼ਨ ਪੜਾਉਣ ਵਾਸਤੇ ਪਹਿਲਾਂ ਟੀਚਰਾਂ ਨੂੰ ਪੜਾਇਆ ਫਿਰ ਬੱਚੇ ਨੂੰ ਪੜਾ ਰਿਆ 20000 ਕਰੋੜ ਰੁਪਏ ਪੰਜਾਬ ਦੇ ਇਸ ਕੰਮੇ ਲੱਗਾ ਉਸ ਤੋਂ ਬਾਅਦ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕੀਤੀ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲਿਆਇਆ ਗਿਆ। ਉਦੋਂ 36000 ਤੋਂ ਵੱਧ ਰੁਜ਼ਗਾਰ ਸਰਦਾਰ ਭਗਤ ਸਿੰਘ ਮਾਨ ਜੀ ਨੇ ਪੰਜਾਬ ਦੇ ਨੌਜਵਾਨਾਂ ਨੂੰ ਦਿੱਤਾ। ਵਧੀਆ ਐਜੂਕੇਸ਼ਨ ਹੋ ਗਈ, ਵਧੀਆ ਰੁਜ਼ਗਾਰ ਹੋ ਗਿਆ, ਬਹੁਤ ਵਧੀਆ ਸਿਹਤ ਸਵਾਵਾ ਮਹੱਲਾ ਕਰਨਿਕਨਾਂ ਚੱਲ ਰਹੀਆਂ ਅਸੀਂ ਹੁਣ 10 ਲੱਖ ਦਾ ਬੀਮਾ ਦੇ ਰਹੇ ਆ। ਤੇ ਬਿਜਲੀ ਦੇ ਬਿੱਲ माफ ਕੀਤੇ, ਉਹ ਵੀ ਹਰ ਪਰਿਵਾਰ ਦਾ ਕੀਤਾ। ਪੁਰਾਣੀਆਂ ਪਾਰਟੀਆਂ ਮੈਂ ਨਹੀਂ ਵੀ ਆਪਣੇ ਆਦੇ ਕਰਤੇ, ਦੂਵੀ ਇਹ ਸਾਡੀ ਪਾਰਟੀ ਦਾ ਕਰ ਲਓ, ਦੂਜੇ ਦਾ ਰਹਿਣ ਤੋਂ। ਹਰ ਕੰਮ ਜਿਹੜਾ ਹਰ ਇੱਕ ਬੰਦੇ ਦਾ ਹੋ ਰਿਹਾ ਹੈ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਸੋ ਹੁਣ ਸਿਹਤ ਸਵਾਵਾਵਲ ਪੂਰਾ ਧਿਆਨ ਹੈ ਤਾਂ ਜੋ ਕੋਈ ਪ੍ਰੋਬਲਮ ਨਾ ਆਵੇ ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ 10 ਲੱਖ ਦਾ ਬੀਮਾ ਆਪਾਂ ਸਾਰਿਆਂ ਨੇ ਘਰ ਘਰ ਜਾ ਕੇ ਹਰ ਪਰਿਵਾਰ ਦਾ ਬਣਾਉਣਾ ਸੋ ਮੈਂ ਇਹ ਕਹਿੰਦਾ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਆਓ ਆਪਾਂ ਇਕੱਲੇ ਇਕੱਲੇ ਕਰਕੇ ਇਹ ਕਾਰਡ ਬਣਾਉਣਾ ਸ਼ੁਰੂ ਕਰ ਦਈਏ ਬਣਾ ਲਓ ਜੀ ਆ ਜੋ ਇਹ ਕਿਹੜਾ ਮੇਰਾ ਜੀ ਸੁਖਦੇਵ ਸਿੰਘ ਸੁਖਦੇਵ ਸਿੰਘ ਸਾਨੂੰ ਬੁਲਣਾ ਸਨ ਆਫ ਕੀ ਹੈ ਜੀ ਧਿਆਨ ਸਨ ਧਿਆਨ ਸਨ ਹਾਂਜੀ ਹਾਂਜੀ ਸਾਨੂੰ ਧਿਆਨ ਸਨ ਰੋਹਿਤ ਓਏ ਰੋਹਿਤ ਮਾਸ਼ਾ ਅੱਜ ਰੋਹਿਤ ਮੋਟਰ ਕਾਰਡ ਹੈਗਾ ਆਧਾਰ ਕਾਰਡ ਦੇ ਦਿਓ ਜੀ ਹੈ ਨਹੀਂ ਲੈ ਓਏ ਮਤਲਬ ਮੋਟਰ ਕਾਰਡ ਹੈਗੇ ਤੁਹਾਡੇ ਮੋਟਰ ਕਾਰਡ ਰਹੀ ਆ ਤਾਂ ਵੋਟਰ ਕਾਰਡ ਨਾਲ ਲੈਣਾ ਜੀ ਵੋਟਰ ਕਾਰਡ ਸੀਟੀ ਨਿਕਲ ਜਾਂਦਾ ਨਾ ਵੋਟਰ ਕਾਰਡ ਆਈ ਪੀ ਚਾਹੀਦਾ ਉਹਦੇ ਬਾਅਦ ਤੁਸੀਂ ਕੱਢ ਦਿਓ ਹੁਦਾਰ ਕਾਰਡ ਵੋਟਰ ਕਾਰਡ ਦੇ ਦਿਓ ਵੋਟਰ ਕਾਰਡ ਨਾਲ ਕੱਢੀ ਆ ਕੱਢ ਦੇ ਇਹ ਵੋਟਰ ਕਾਰਡ ਉਹੀ ਸੇਮ ਹੈ ਇਹ ਇਧਰ ਲੱਗ ਨਹੀਂ ਲੱਗਦਾ ਇਹ ਤਾਂ ਆਹ ਵੋਟਰ ਦਾ ਡੇਟਾ ਨਿਕਾੜੇ ਕਿੰਨਾ ਦਾ ਡਿਟੇਲ ਨਹੀਂ ਡਿਟੇਲ ਨਹੀਂ ਆ ਰਹੀ ਇਹਨਾਂ ਦੀ ਨਹੀਂ ਤੁਹਾਡਾ ਜ਼ਮੀਨ ਦਾ ਫਰਕ ਆ ਪਾ ਲੋ ਆ ਪਾ ਲੋ ਇਹ ਕੋਰ ਬੜਾ ਆ ਆ ਦੋਨੇ ਆ ਲੱਗ ਜਾਣਾ ਆਗੇ ਆਗਾ ਕਰ ਸੇਮ ਆਈ ਆਧਾਰ ਕਾਰਡ ਆਈ ਕੋਈ ਨਾ ਰੰਦਾ ਬਾਈ ਇਹ ਦਿੱਤਾ ਇਹਨਾਂ ਦਾ ਸੇਮ ਆ ਆਹ ਕਿਹਦਾ ਆ ਇਹ ਆਹ ਦੇਖ ਲਓ ਅਲੱਗ ਅਲੱਗ ਇਹਦਾ ਆਧਾਰ ਕਾਰਡ ਵੀ ਚਾਹੀਦਾ ਨਾਲ ਹਾਂ ਜੀ ਆਏਗਾ ਜੀ ਇਹਦੀ ਵਾਟਿਕਾ ਆ ਆ ਇਕੱਠੇ ਹੀ ਦੇ ਦੇ ਆਧਾਰ ਕਾਰਡ ਰੱਖਿਆ ਹੋਰ ਆਧਾਰ ਕਾਰਡ ਕੋਲੇ ਇੱਧਰ ਲੈ ਆ ਬਾਈ ਵੋਟ ਕਾਰਡ ਨਹੀਂ ਜੀ ਵੋਟ ਕਾਰਡ ਇਹ ਕਹਾਂ ਦਾ ਵੋਟਰ ਕਾਰਡ ਤੁਹਾਨੂੰ ਹਾਂ ਜੀ ਖੜੀ ਹੈ ਖੜੀਆਂ ਨਹੀਂ ਹੈ ਸਿੱਧੂਪੁਰ ਦਾ ਹੋਈ ਹੈ ਪਿੱਛੇ ਇਹ ਰੀਅਲ ਨਹੀਂ ਆ ਰਹੇ ਖੜਾ ਰਹੀ ਹੈ ਸੇਮ ਹੈ ਸੇਮ ਮਨਾਲਾ ਮਾਲਕੀ ਚਲੀ ਗਈ ਅਰੇ ਕਿ ਮਤਲਬ ਉਹ ਪਰੇ ਰੋ ਜਾ ਤੈਨੂੰ ਕੋਈ ਨਹੀਂ ਪਾਲੇ ਪਿੱਛੇ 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 ਦੇਖ ਹਾਂ ਬਾਤ ਕਰ ਲਓ ਬਾਤ ਚੱਲ ਪਿਆ ਪੰਚਾਇਤ ਦਾ ਕੰਮ ਨਹੀਂ ਨਹੀਂ ਜੀ ਉਹ ਜੀ ਉਹ ਆਰਡਰ ਹਿਸਾਬ ਨਹੀਂ ਆਇਆ ਨਹੀਂ ਹੈ ਇਹ ਹੋਇਆ ਚੱਲਿਆ ਯਾਰ ਉਹ ਸੈਟ ਲਿਆਓ ਭਾਈ ਸੈਟ ਤਾਰ卡ੜ ਦੇ ਵੋਟਰ ਕਾਰਡ ਦੂਜਾ ਲਿਆਓ ਸੈਟ ਮਿੱਠੂ ਤਾਰ卡ੜ ਦੇ ਵੋਟਰ ਕਾਰਡ ਲੈ ਕੇ ਆਓ ਫਿੱਟੇ ਤੋਂ ਨਾ ਕੱਢੇ ਬੇਟਾ ਤੂੰ ਬੰਦ ਨਾ ਲਾਈਟ ਚੰਗਾ ਨਾ ਟਾਈਮ ਖਰਾਬ ਹੁੰਦਾ ਮੈਂ ਪੂਰੇ ਵੜਾ ਲੀਂਗਾ ਪਹਿਲਾਂ ਕੱਢ ਕੇ ਬਣਾ ਦੇ ਮੈਂਬਰ ਹੈ ਜੀ ਇਹਨਾਂ ਦੇ ਜੀ ਸਰ ਕਿੰਨੇ ਮੈਂਬਰ ਹੈ ਜੀ ਘਰ ਦੇ ਦੋ ਨੇ 3 ਆ ਵੀਰ ਦੋ ਦੋ ਕਿੰਨੇ ਆਦੇ ਲੋ ਗਿਰਾਉ ਦੇ ਪਤਾ ਕੱਲ ਹਮ ਬੋਟਰ ਕਾਰਡ ਸ ਨਾਈਬਰ ਨਾਲ ਐਡ ਕਾਰਡ ਸ ਨਹੀਂ ਕੋਈ ਨਹੀਂ ਫਿਰ ਹੋ ਜਾਏਗਾ ਅਭੀ ਚੱਲਣਾ ਹੈ ਕੰਮ ਕਾਉਂਟਰ ਨੰਬਰ ਕਿੰਨਾ ਕਾਉਂਟਰ ਨੰਬਰ ਕਿੰਨਾ 542 ਬੋਟਰ ਕਾਰਡ ਬੋਟਰ ਕਾਰਡ ਬਾਪੂ ਜੀ ਬੋਟਰ ਕਾਰਡ ਤੁਸੀਂ ਆਪਾ ਲਾਵਾ ਫੜਿਓ ਜੀ ਬੋਟਰ ਕਾਰਡ ਲੈ ਆਉਣ ਨਾਲ ਇੱਥੇ ਪ੍ਰਿੰਟ ਆ ਗਿਆ ਜੀ ਚੱਲ ਫੇਰ ਕਰਾ ਲਾਂਗੇ ਫਿਰ ਸੋਦੂ ਐ ਚਿਰਨਾ ਆ ਜਾਣਾ ਪਿਆ ਜਾਣਾ ਜੀ ਆ ਜਾਣੀ ਆ ਪਿੰਡ ਕਿਹੜਾ ਆ ਨਿਕਲਿਆ ਜਾਣਾ ਕਰਦੇ ਆ ਅੰਮ੍ਰਿਤਪਾਲ ਜੀ ਬੋਟਰ ਗੱਡੀ 2 ਮੀਟਰ ਉੱਜਰੋ ਜੋ ਬਾਰ ਬਾਰ ਆ ਆ ਬਾਈ ਉਰੇ ਫੜਾ ਦੋ ਲੈ ਕੱਢੀਏ ਉਹ ਤਾਂ ਫੜਾ ਦੋ ਇਹ ਜਦੋਂ ਸਹੀ ਆ ਨਿਕਲਣ ਦੇ ਪਰ ਜੀ ਫੇਰ ਹੋਗਾ ਅਮਿਤ ਜੈਨ ਅਮਿਤ ਜੈਨ ਜੀ ਅਮਿਤ ਜੈਨ ਅਗਲੇ ਇਸੇ ਨਿਕਲ ਮਾਰ ਖਾ ਹੈ ਇੱਧਰ ਆਈ ਅਮਨ ਜੈਨ ਕੌਣ ਆ ਖੜਿਆ ਗੋਲੇ ਮਾਨਪ੍ਰੀਤ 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 ਸਿੰਘ ਮਾਨਪ੍ਰੀਤ ਸਿੰਘ ਤੁਹਾਡੇ ਪਾਜੀ 55 ਲਓ ਜੀ ਇੱਥੇ ਖੜਿਆ ਤੇਨ ਨੂੰ ਪਿੱਛੇ ਕਰ ਦੇ ਬੜਾ ਆਪਾਂ ਬੜੇ ਪਿੱਛੇ ਹੋ ਜੀ ਫੋਟੋ ਕਰਾ ਲਾ ਇੱਧਰ ਫੋਟੋ ਕਰਾ ਫੋਟੋ ਕਰਾ ਲਾ ਉਧਰ ਫੋਟੋ ਕਰਾ 142 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਮੁੱਖ ਮੰਤਰੀ ਸਿਹਤ ਯੋਜਨਾ ਜਿਹੜੇ ਕਾਰਡ ਅਸੀਂ ਸ਼ੁਰੂਆਤ ਪਿੰਡਹਾੜੀਆਂ ਤੋਂ ਕੀਤੀ ਐ ਸੋ ਸਾਰੇ ਪਰਿਵਾਰਾਂ ਦੇ ਘਰ ਘਰ ਜਾ ਕੇ ਸਰਪੰਚ ਸਾਹਿਬ ਨਾਲ ਨੇ ਸਾਡੇ ਹਲਕਾ ਕੋਆਰਡੀਨੇਟਰ ਨਾਲ ਨੇ ਸਾਡੇ ਬਲੰਕਪੁਰਨ ਸਾਹਿਬਾਨ ਨਾਲ ਨੇ ਸਾਰੀ ਅਸੀਂ ਪੂਰੀ ਟੀਮ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਸਾਰੀ ਨਾਲ ਨੇ ਸਾਡੀ ਟੀਮ ਸਾਰੀ ਸੋ ਅਸੀਂ ਘਰ ਘਰ ਜਾ ਕੇ 10 ਲੱਖ ਦਾ ਬੀਮਾ ਕਾਰਡ ਜਿਹੜਾ ਮੁੱਖ ਮੰਤਰੀ ਸਰਦਾਰ ਕੋਨ ਸਿੰਘ ਮਾਨ ਜੀ ਵੱਲੋਂ ਸਾਡੇ ਪਾਰਟੀ ਸੁਪਰੀਮ ਅਰਵਿੰਦ ਤੇਜਰੀਵਾਲ ਨੂੰ ਜੀ ਵੱਲੋਂ ਸ਼ੁਰੂਆਤ ਹੋਈ ਸੀ ਕਿ 10 ਲੱਖ ਦਾ ਇਹ ਇਲਾਜ ਹਰ ਪਰਿਵਾਰ ਦਾ ਮੁਫਤ ਇਲਾਜ ਹੋਣ ਜਾ ਰਿਹਾ ਹੈ ਉਹਦਾ ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਜਿਹੜੇ ਬਣ ਜਾ ਰਹੇ ਸੋ ਅੱਜ ਅਸੀਂ ਆੜੀਆਂ ਦੇ ਵਿੱਚ ਰਜਿਸਟ੍ਰੇਸ਼ਨ ਸ਼ੁਰੂ ਕਰਕੇ ਹਰ ਪਰਿਵਾਰ ਦੀ ਰਜਿਸਟ੍ਰੇਸ਼ਨ ਕਰਵਾ ਰਹੇ ਤਾਂ ਜੋ ਹਰ ਪਰਿਵਾਰ ਪਰਮਾਤਮਾ ਕੋਈ ਦੁੱਖ ਨਾ ਲਵੇ ਜਿਹਦਾ ਉਹਦਾ ਇਲਾਜ ਹੈ ਮੁੱਖ ਮੰਤਰੀ ਸਰਦਾਰ ਪੂਰਨ ਸਿੰਘ ਮਾਹ ਜੀ ਦੇ ਇਸ ਕਾਰਡਾਂ ਹੀ ਉਹਦਾ ਮੁਫਤ ਹੋਵੇ ਸੋ ਪੂਰਾ ਹਲਕਾ ਖੁਸ਼ ਹੈ ਪੂਰਾ ਹਰ ਪਰਿਵਾਰ ਖੁਸ਼ ਹੈ ਮੈਂ ਤੁਹਾਡੇ ਚੈਨਲ ਰਹਿ ਵੀ ਸਾਰੇ ਪੰਜਾਬ ਵਾਸੀਆਂ ਨੂੰ ਔਰ ਪੂਰੇ ਆਪਣੇ ਹਲਕਾ ਸਾਹਨੇ ਵਾਲੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਹਰ ਪਰਿਵਾਰ ਦਾ ਸੀ ਕਾਰਡ ਬਣਾਵਾਗੇ ਹਰ ਪਰਿਵਾਰ ਨੂੰ ਇਹ ਮੁੱਖ ਮੰਤਰੀ ਸਰਦਾਰ ਕੋਰਨ ਸਿੰਘ ਮਾਨ ਜੀ ਵੱਲੋਂ ਸਹੂਲਤ ਜਿਹੜੀ ਦਿੱਤੀ ਜਾ ਰਹੀ ਹੈ ਪਰਮਾਤਮਾ ਕੋਈ ਦੁੱਖ ਨਾ ਰਵੇ ਕਿ ਦੁੱਖ ਆ ਵੀ ਜਾਵੇ ਤਾਂ ਜਿਹੜਾ ਇਲਾਜ ਹੈ ਪ੍ਰਾਈਵੇਟ ਹਸਪਤਾਲ ਵਿੱਚ ਵੀ ਜਾ ਕੇ ਆਪਣਾ ਇਲਾਜ ਕਰਾ ਸਕਦੇ ਆ ਜਿਹੜਾ ਹਸਪਤਾਲਾਂ ਦਾ ਨਾਂ ਲੈਣਾ ਵੀ ਡਰਦੇ ਸੀ ਕਿ ਉੱਥੇ ਬਹੁਤ ਲੱਖ ਰੁਪਏ ਖਰਚਿਆ ਹੁੰਦਾ ਉਹ ਸਾਰੇ ਵਧੀਆ ਪ੍ਰਾਈਵੇਟ ਹਸਪਤਾਲਾਂ ਵਿੱਚ ਆਪਣਾ ਇਲਾਜ ਜਿਹੜਾ ਉਹ ਮੁਫਤ ਸੋ ਮੁੱਖ ਮੰਤਰੀ ਸਰਦਾਰ ਪਰਮਜੀਤ ਸਿੰਘ ਮਾਨ ਜੀ ਵੱਲੋਂ ਸਾਡੇ ਪਾਰਟੀ ਸੁਪਰੀਮਾਰਮਨ ਕੇਜਰੀਵਾਲ ਨੂੰ ਸੁਵਾਦ ਦੇ ਨਾਲ ਨਾਲ ਉੱਥੇ ਸਾਡੇ ਵਰਕਰ ਸਹਿਬਾਨਾਂ ਨੂੰ ਸਾਨੂੰ ਇਹੀ ਟ੍ਰੇਨਿੰਗ ਦਿੱਤੀ ਗਈ ਸੀ ਸਾਨੂੰ ਇਹੀ ਸਿੱਖਿਆ ਦਿੱਤੀ ਗਈ ਕਿ ਹਰ ਪਰਿਵਾਰ ਦਾ ਬਣਾਣਾ ਤੇ ਦੂਸਰੀਆਂ ਪਾਰਟੀਆਂ ਮੰਗ ਨਹੀਂ ਕਿ ਪਹਿਲਾਂ ਸਾਡੀ ਪਾਰਟੀ ਦਾ ਬਣਾ ਦਿਓ ਅਕਾਲੀ ਦਲ ਦਾ ਬਣਾ ਦਿਓ ਕਾਂਗਰਸ ਦਾ ਬਣਾ ਦਿਓ ਉਹ ਸਾਡੇ ਪਾਰਟੀ ਸੁਪਰੀਮਾਰਮਨ ਨੇ ਕਿਹਾ ਕਿ ਹਰ ਇੱਕ ਦਾ ਪਰਿਵਾਰ ਦਾ ਚਾਹੇ ਉਹ ਅਕਾਲੀ ਦਲ ਦਾ ਹੋਵੇ ਚਾਹੇ ਕਾਂਗਰਸ ਦਾ ਹੋਵੇ ਕਿਉਂਕਿ ਜਿਹੜੀ ਇਹ ਸੁਵਿਧਾ ਪੂਰੇ ਪੰਜਾਬ ਵਾਸਤੇ ਚਲਾਈ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ ਸਾਡੇ ਮੁੱਖ ਮੰਤਰੀ ਸਰਦਾਰ ਆਪਾ ਸੁਆਜੀ ਵੱਲੋਂ ਪਰ ਸਾਡੀ ਟੀਮ ਹਰ ਘਰ ਘਰ ਜਾ ਕੇ ਇਹ ਕਾਰਡ ਬਣਾ ਰਹੀ ਹੈ ਤਾਂ ਜੋ ਹਰ ਪਰਿਵਾਰ ਨੂੰ ਮਿਲ ਸਕੇ ਸੋ ਮੈਂ ਅੱਜ ਹਾੜੀਆਂ ਦੇ ਵਿੱਚ ਖੜਾ ਹਾਂ ਸਾਡੇ ਸਰਪੰਚ ਸਾਹਿਬ ਨਾਲ ਨੇ ਸੋ ਹਰ ਪਰਿਵਾਰ ਦਾ ਇਹ ਨਾਲ ਹੋ ਕੇ ਕਾਰਡ ਬਣਵਾ ਰਹੇ